ਹੁਣ ਤਿੰਨ ਸੱਦ ਲਿਆ ਹਿੰਦੁਸਤਾਨ ਵੀ। ਓ ਮਾਈ ਗੌਡ, ਕਹਿੰਦੇ ਚੱਲਾ ਹੈਗਾ ਕਹਿੰਦੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਵੱਢਣ ਲੱਗੇ ਝੋਨਾ, ਦੂਜਾ ਦਿਨ ਆ। ਤੇ ਭਰਾ ਹੁਣੀ ਲੱਗੇ ਆ। ਤੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਬਾਹ ਬਾਬੇ ਦੀ ਮਿਹਰ ਨਾਲ ਝਾੜ ਵਧੀਆ ਨਿਕਲ ਆਵੇ, ਇਹੀ ਕਹਿਣਾ ਚਾਹੁੰਦੇ, ਹੋਰ ਤਾਂ ਕੀ ਕਹਿਣਾ।
ਚਲੋ ਸਾਰਿਆਂ ਦੇ ਨਾਲ ਹੀ ਆਪਾਂ ਤਾਂ।
ਹੋਰ ਕੀ।
ਤੇ ਟੈਂਕ ਆਪਣਾ ਭਰ ਚੱਲਾ ਤੇ ਹਲੇ ਦੂਜਾ ਟਰੈਕਟਰ ਕਦੋਂ ਲਿਆਉਣਾ?
ਲਿਆਉਣੇ ਆ ਵੀ, ਅਜੇ ਅੱਧੀ ਕੁ ਹੋ ਗਈ ਫਿਰ ਲਿਆਉਂਦੇ।
ਹਾਂ, ਅੱਧੀ ਕੁ ਲੇਟ ਹੀ ਲਿਆਵਾਂਗੇ, ਕੋਈ ਟਾਈਮ ਤਾਂ ਲੱਗ ਹੀ ਜਾਣਾ ਉਹਦਾ ਵੀ। ਸੀੜੀਆਂ ਮਰਵਾ ਰਹੇ ਆ।
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ। ਮੁਖੜਾ ਨਹੀਂ ਦਿਖਾਉਂਦਾ।
ਮੁਖੜਾ ਗੇਟ ਦਾੜੀ ਆਈ ਆ ਨਾ। ਗੇਟ ਕਿਹੜੇ ਹਿਸਾਬ ਨਾਲ ਪਾੜਿਆ ਸੀ?
ਗੇਟ।
ਓਏ ਗੇਟ ਵਾਲੀ।
ਕਿੱਥੇ ਲੱਗੀ ਸੀ ਨਾ?
ਹਾਂ, ਯਾਦ ਕਰੀ ਚੱਲ।
ਗੇਟ ਪਾੜ ਮਹਿਕਮਾ ਇਹ। ਨਹੀਂ, ਇਹਦਾ ਹੋਇਆ ਕੀ ਸੀ ਜਿਹੜਾ ਗੇਟ ਪਾੜਿਆ ਸੀ?
ਤੜਕੇ ਹੀ ਤੜਕੇ 4 ਵਜੇ ਗੁੱਡ ਮਾਰਨਿੰਗ ਕਰਾਤੀ ਉਹਨਾਂ ਦੀ।
ਤੜਕੇ 4 ਵਜੇ ਗੇਟ ਹੁਣਾਂ ਦੇ ਆਰ ਪਾਰ।
ਇਹ ਯਾਰ ਭਾਜੀ ਜਿਗਰੇ ਵਾਲੇ ਕੰਮ ਕਰ ਸਕਦੇ ਇਹ ਵੀ।
ਠੀਕ ਯਾਰ, ਸਹੀ
ਜ਼ਿੰਮੇਵਾਰੀ
ਸਹੀ ਹੈ।
ਗੱਲ ਹੈ।
ਗੱਲ ਆ, ਚੈਟ ਆ ਜਾਣੀਆਂ ਮੋਰੇ।
ਕਿੱਦਾਂ ਦਾ?
ਲੈ ਵੀ ਮੁੰਡਾ ਝੋਨਾ ਬਣਾਉਂਦਾ ਹੋਇਆ ਨਾਲ ਦੀ ਨਾਲ ਚੈਟ ਤੇ ਲੱਗਾ ਆ।
ਫੇਰ ਫੋਰਮੈਨ ਵੀਰਾ ਬਣਨ ਆਇਆ ਅੱਜ।
ਐ ਓਏ,
ਹਾਂਜੀ ਹਾਂਜੀ, ਤੁਹਾਡੀ ਭਾਬੀ ਜੀ ਨਾਲ ਲੱਗਾ।
ਹੈ ਜੱਸੀ,
ਭਾਜੀ ਦਾ ਮੁੰਡਾ।
ਅੱਛਾ,
ਮੈਂ ਕਿਹਾ ਮੁੰਡੇ ਚੈਟ ਤੇ ਲੱਗੇ ਪਏ ਆ ਹੌਲੀ ਹੌਲੀ। ਮੱਚਕ ਮੱਚਕ ਮੱਚ ਆਰਾਮ ਨਾਲ ਖੜੇ, ਆਪਾਂ ਤਾਂ ਝੋਨਾ ਵਢਾ ਰਹੇ, ਆਰਾਮ ਨਾਲ ਬੈਠੇ ਆ।
ਕੰਮ ਨਹੀਂ ਇਹਨਾਂ ਨੂੰ ਆ ਦੇ, ਆਪਾਂ ਵੀ ਇਹਨਾਂ ਨਾਲ ਖੜੇ ਆ। ਇਹ ਜ਼ਿੰਮੇਵਾਰੀਆਂ
ਜ਼ਿੰਮੇਵਾਰੀਆਂ ਹੈ ਨਹੀਂ ਨਾ ਸਾਰੇ ਹੱਲੇ।
ਬਿਮਾਰੀਆਂ ਬਹੁਤ ਆ ਮੇਰੇ ਸਿਰ ਤੇ।
ਜਵਾਕ ਰੌਲਦੇ ਇਹਨਾਂ ਦੇ ਪਿੱਛੇ
ਜਵਾਕ ਰੋਲਦੇ ਆ। ਅੱਛਾ, ਔਖਾ ਆ ਕੰਮ ਪੂਰਾ ਔਖਾ ਆ, ਸਹੀ ਆ।
ਪੂਰਾ।
ਕਾਂ ਜਾਣਾ
ਮੰਡੀ ਯਾਰ ਤੋਲਾ ਲੱਗਦਾ ਪਿਆ ਆ, ਤੋਲਾ ਲਗਵਾ ਕੇ ਆਉਣਾ ਮੈਂ।
ਯਾਰ, ਗੇੜੇ ਕਿਹਨੇ ਲਾਉਣੇ ਆ?
ਗੇੜਾ ਆਪਾਂ ਹੀ ਲਾਉਣੇ ਆ, ਵਿਹਲੇ ਹੀ ਆ ਤੈਨੂੰ ਪਤਾ।
ਔਖਾ ਕੰਮ।
ਲਾਉਂਗਾ ਕਿਹੜਾ ਕਿਹੜਾ ਲਾਉਂਗਾ।
ਕੌਣ? ਮੈਂ ਤਾਂ ਲਾਈ ਦੇਣੇ ਆ। ਮੈਂ ਭਰਾਉਣਾ, ਤੁਸੀਂ ਗੇੜੇ ਲਾਓ।
ਏਦਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਤੁਹਾਨੂੰ ਮੈਂ ਭਰ ਭਰ ਕੇ ਬਾਹਰ ਕੱਢੀ ਜਾਣੀ ਆ।
ਦੇਖ ਜੱਟ ਘਰ ਟਰਾਲੀ ਭਰਨੀ, ਜੱਟ ਤਾਂ ਮੈਂ ਆ ਜਾਣਾ। ਮਹਾਰਾਜ।
ਹੋ ਗਈ ਵੇਲੀ।
ਜ਼ਿਆਦਾ।
ਆਹੋ, ਕਹਿੰਦਾ ਅੱਛਾ।
ਸ਼ਾਬਾਸ਼।
911।
911। 9 ਉਹ ਨਾ 65 65।
45 45 ਫਾਰਮ ਟਰੈਕਟਰ ਟਰਬੋ ਟਰਬੋ
ਐ ਸ਼ਾਬਾਸ਼, ਲੱਗਾ ਰਹਿ, ਲੱਗਾ ਰਹਿ। ਇੱਕ ਹੋਰ।
ਹਾਲੈਂਡ।
ਬਸ ਹੋ ਗਈ। ਭਾਨੂੰ ਇਦਾਂ ਕਰਦੇ ਆ, ਇੱਕ ਗੇੜਾ ਤੂੰ ਲੈ ਆਈ, ਦੇਖ ਲੈ ਬਾਕੀ ਕਿੱਦਾਂ ਕਰਨੀ।
ਦੇਖ ਲੈ ਵੀ ਆ ਤੂੰ ਲਾਈ ਵੱਡੀ ਦਾ ਮੈਂ ਲਾ।
ਚੱਲ ਏਦਾਂ ਕਰ, ਇਹ ਮੈਂ ਲਾਇਆ ਨਾ ਨਾਲ ਨੂੰ ਕਰਕੇ ਲਾ ਦਈਏ। ਆਹ ਘੇਰਾ ਛੇਤੀ ਚੱਕ ਹੋ ਜਾਣਾ, ਉਧਰ ਘੇਰੇ ਨੂੰ ਟਾਈਮ ਲੱਗਣਾ ਥੋੜਾ।
ਉਧਰ ਵੀ ਚੱਕ ਲੈਣਾ ਵੱਡਾ ਜਿਹਾ ਘਰ।
ਆ ਵੱਡਾ ਹੀ ਆ ਘੇਰੇ ਤਾਂ। ਬੰਦਾ ਰੋਟੀ ਲੈ ਕੇ ਤੁਰਿਆ ਆਉਂਦਾ ਆ। ਤੇ ਪਹਿਲਾਂ ਰੋਟੀ ਛਕ ਲਈਏ ਆਪਾਂ, ਲੰਗਰ ਪਾਣੀ ਆਪਾਂ ਛਕੀਏ ਹਨਾ।
ਲੰਗਰ ਪਾਣੀ ਛਕੀਏ,
ਲੰਗਰ ਪਾਣੀ ਛਕ ਕੇ ਫੇਰ ਆਪਾਂ ਚੱਲਦੇ ਹਾਂ ਮੰਡੀ।
ਘਰੇ ਨਾ ਰੋਟੀਆਂ ਆਈਆਂ ਖਾ ਲਈ।
ਹਾਂਜੀ ਮਿੱਤਰੋ, ਆਪਣੇ ਮੰਦਰ ਦੀ ਤਾਂ ਟਰਾਲੀ ਖੁੱਭ ਗਈ। ਆਪਾਂ ਨੂੰ ਫੋਨ ਆਇਆ ਤੇ ਉਹ ਬੰਦਾ ਕਹਿੰਦਾ ਟਰਾਲੀ ਖੁੱਭ ਗਈ ਆ। ਤੇ ਆਪਾਂ ਦੇਖਦੇ ਹਾਂ ਹੁਣ ਜਾ ਕੇ ਕੀ ਸਲਾਹ ਬਣਦੀ ਹੈ, ਕੀ ਇਹਦਾ ਹੋਇਆ। ਟਰਾਲੀ ਇਦਾਂ ਬੰਦਾ ਥੋੜਾ ਅਣਜਾਣ ਸੀ ਤੇ ਮੂਹਰੇ ਚੀਜ਼ ਆਉਣ ਕਰਕੇ ਟਰਾਲੀ ਥੱਲੇ ਨੂੰ ਲੈ ਗਈ ਆ। ਉੱਦਾਂ ਬੰਨੇ ਨਾਲ ਲੱਗ ਗਿਆ ਜ਼ਿਆਦਾ। ਤੇ ਦੇਖਦੇ ਆ ਹੁਣ ਕੀ ਕਾਰਨ ਹੁੰਦਾ। ਤੇ ਦੋ ਪਾ ਕੇ ਨਿਕਲਦੀ, ਇੱਕ ਪਾ ਕੇ। ਭਾਈ ਹੁਣਾਂ ਨੂੰ ਸਾਈਡ ਨਹੀਂ ਮਿਲੀ ਤੇ ਦੂਆ ਕਰਕੇ ਨਾਲ ਦੇ ਨੇ ਬੰਦੇ ਨੇ। ਤੇ ਬਾਅਦ ਚ ਭਾਈ ਕਹਿੰਦਾ ਉੱਥੋਂ ਚਾੜਨ ਲੱਗਾ ਤੇ ਆਟ ਲੱਗੀ ਪਈ ਆਹ ਟਰੈਕਟਰ ਦਾ ਟਾਇਰ ਹੀ ਬੈਠਾ ਯਾਰ, ਕਿਉਂਕਿ ਬੰਨੇ ਨਾਲ ਪੂਰੇ ਮੇਨ ਕਰਕੇ। ਤੇ ਟਰਾਲੀ ਵਾਲਾ ਤਾਂ ਹਲੇ ਪੱਧਰਾ ਹੀ ਆ, ਇੰਨੀ ਆੜ ਨਹੀਂ ਹੈਗੀ ਉਹਨੂੰ ਲੱਗੀ। ਤੇ ਇੱਧਰ ਟਾਇਰ ਨੂੰ ਵਿਚਾਰੀ ਆੜ ਲੱਗ ਗਈ ਆ। ਤੇ ਇੱਧਰਲਾ ਟਾਇਰ ਵੀ ਪੱਧਰਾ ਹੀ ਆ ਜਿੱਦਾਂ, ਹਲੇ ਇੰਨਾ ਨਹੀਂ। ਮਗਰਲਾ ਵੀ ਉੱਦਾਂ ਪੱਧਰਾ ਹੀ ਆ ਤੇ ਮੋਹਰਲਾ ਹੀ ਆ। ਤੇ ਪਿਛਲੇ ਤੇ ਉਹ ਪੱਲ ਟਾਇਰਾਂ ਤੇ ਸੜਕ ਵਾਲਾ, ਤੇ ਉਹਨੂੰ ਦੇਖਦੇ ਆ ਹੁਣ। ਮੈਂ ਕਿਹਾ ਭਾਈ ਨੂੰ ਕਿਹਾ ਪੱਧਰਾ ਕਰਕੇ ਤੇ ਜੋਰ ਲਵਾ ਕੇ ਦੇਖ ਲੈਂਦੇ ਆ, ਜੇ ਆਕਣਾ ਗੱਲ ਬਣ ਗਈ ਬਣ ਗਈ, ਨਹੀਂ ਤਾਂ ਦੋਵਾਂ ਨਾਲ ਕੱਢ ਲਵਾਂਗੇ।
ਆ ਲੈਵਲ, ਆ ਲੈਵਲ ਆ।
ਦੁਬਾਰਾ ਲਿਆਉਣ ਲੱਗੇ ਟਰੈਕਟਰ।
ਹੈ।
ਟਰੈਕਟਰ ਦਾ ਕੁਛ ਕਿਹਾ ਤੇ ਭਾਈ ਕਹਿੰਦਾ ਮੈਂ ਇਹਨੂੰ ਚਾੜਨ ਲੱਗਾ ਸੀ। ਮੈਂ ਕਿਹਾ ਇਹਨੂੰ ਤਾਂ ਚੜ੍ਹਨੀ ਵੀ ਨਹੀਂ ਸੀ,
ਚੜਦਾ ਤਾਂ ਉਹਨੂੰ ਉਧਰ ਦੀ
ਉਧਰ ਨਹੀਂ ਚੜ੍ਹਨੀ ਸੀ ਉਦਾਂ।
ਚੜ੍ਹ ਤਾਂ ਜਾਣੀ ਸੀ ਭੈਣ।
ਸੈੱਟ ਕਿੱਦਾਂ ਲਈ ਕਿ ਨੀਂਦ ਆ ਗਈ ਸੀ?
ਉੱਥੇ ਸਾਈਡ ਦਿੰਦਾ ਸੀ ਕੋਈ।
ਭਾਈ ਕਹਿੰਦਾ ਉਹ ਸਾਈਡ ਨਹੀਂ ਦਿੱਤੀ ਬੰਦੇ ਨੇ ਤੇ ਉਹ ਸਾਲਾ ਗੱਭੇ ਦੀ ਦੱਬੀ ਲਿਆ।
ਹੂੰ।
ਤੇ ਭਾਈ ਕਹਿੰਦਾ ਮੈਂ ਸਾਈਡ ਤੇ ਲਾਉਣ ਲੱਗਾ ਜਦ ਐ ਨੂੰ ਲੈ ਗਈ ਟਰਾਲੀ। ਇਹ ਚੱਕਰ ਪਿਆ, ਹੋਰ ਨਹੀਂ ਕੋਈ ਚੱਕਰ ਹੈਗਾ।
ਮੈਂ ਮੁੜ ਕੇ ਸਾਰੀ ਥੱਲੇ ਲਾ ਕੇ ਐ ਨੂੰ ਚੜਾਉਣ ਲੱਗਾ ਸੀ।
ਇਹਦਾ 4x4 ਲਾਉਣਾ ਸੀ। ਹੁਣ ਤਿੰਨ ਸੱਦ ਲਿਆ ਹਿੰਦੁਸਤਾਨ ਵੀ। ਓ ਮਾਈ ਗੋਡ, ਕਹਿੰਦੇ ਚੱਲਾ ਹੈਗਾ, ਕਹਿੰਦੇ
ਬੰਦ ਹੀ ਹੋ ਗਿਆ
ਵੱਜ ਗਿਆ ਮੇਰੇ ਵੀਰੇ। ਉਹ ਕਹਿੰਦੇ ਆਹ ਚੱਲਾ ਸੀਗਾ ਵਿਚਾਰਾ। ਇਹਨਾਂ ਨੇ ਉਦਾਂ ਵਿਚਾਰੇ ਜਵਾਕ ਦਾ ਕੁਛ ਨਾ ਕੁਛ ਖਿਲਾ ਦੇਣਾ ਆ ਕੰਮ ਦਾ ਟਾਈਮ।
ਕੰਪਨੀ ਵਾਲੇ ਕਹਿੰਦੇ ਖਿੱਚ ਕੇ ਚਲਾਓ, ਖਿੱਚ ਕੇ। ਆ ਖੋਲਤੀਆਂ
ਉਹ ਦੇਖ ਲਓ, ਉਹ ਮੂਹਰੇ ਇੱਕ ਪਸ਼ੂ ਚਾ ਪਾਇਆ ਆ ਇਹਨਾਂ ਨੇ।
ਆ ਖੋਲ।
ਆਂਦਰਾਂ ਵਿਚਾਰੇ ਦੀਆਂ।
ਆਂਦਰਾਂ ਖੋਲ ਦਿੱਤੀਆਂ ਆ। ਹੁਣ ਦੇਖਦੇ ਆ, ਰੇਸ ਤਾਂ ਦਿੰਦੇ ਨਹੀਂ ਆ, ਫੋਰਡ ਤਾਂ ਖਾਲੀ ਲਈ ਜਾਂਦਾ ਵੀ ਇਹ।
ਉਹ ਸਵਰਾਜ ਵੀ ਖਾਲੀ ਤੁਰਿਆ ਜਾਂਦਾ ਮੈਨੂੰ ਤਾਂ ਲੱਗਦਾ।
ਸਾਰੇ ਖਾਲੀ ਲਈ ਜਾਂਦੇ ਆ ਵੀ ਇਹ ਹਜੇ ਮਾੜੇ ਅੱਤ ਕਰਾਉਂਦਾ ਆ।
ਅੱਤ ਕਰਾਉਂਦਾ। ਇਹ ਤੇ ਫੋਰਡ ਤਾਂ ਫੋਰਡ ਹੀ ਆ, ਮਤਲਬ ਵੀ ਪੁਰਾਣਾ ਹੀ।
ਇਹਨਾਂ ਨੇ ਸਵਰਾਜ ਪਲਟਾ ਲੈਣਾ ਜਿੱਦਾਂ ਹਾਲਾਤ ਆ। ਉਹ ਗਈ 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 ਟਰਾਲੀ, ਉਹ ਬਚ ਗਈ। ਚਲੋ ਜੀ, ਚਲੋ ਜੀ, ਸੁੱਖ ਸਵੀਤ ਚੜ ਗਈ।
ਨਿਕਲ ਗਈ ਬਸ।
ਲਓ ਜੀ, ਟਰਾਲੀ ਆਪਣੀ ਨਿਕਲ ਗਈ ਤੇ ਆ ਗਏ ਆਪਾਂ ਦੁਕਾਨੇ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਤੁਹਾਡਾ? ਦੇਖੀ, ਸੱਟ ਸੱਟ ਲਵਾਉਣੇ ਤੇ ਸਿਖਤ ਸਹੀ ਆ। ਹਾਂਜੀ।
ਅੱਛਾ ਜੀ।
ਮੈਂ ਤਾਂ ਇੱਥੇ ਹੀ ਹਾਲੇ ਨਾ।
ਆ ਫੜ ਜਾ।
ਇਹ ਕਰੀਏ।
ਦੱਸਦਾ।